ਸਾਇਨਟ ਅਤੇ ਸਿੰਡੀਕੇਟ ਭੰਗ ਹੋਣ ਤੇ ਜਿਹੜਾ ਮਾਹੌਲ ਗਰਮ ਹੁੰਦਾ ਦਿਖਾਈ ਦਿੱਤਾ ਤੇ ਪੀਯੂ ਦੇ ਹੱਕਾਂ ਦੇ ਉੱਤੇ ਜਿਹੜਾ ਡਾਕਾ ਵੱਜਿਆ ਆ ਤੇ ਵਿਦਿਆਰਥੀ ਵਿਰੋਧ ਕਰ ਰਹੇ ਨੇ ਤੇ ਪੰਜਾਬ ਜਿਹੜਾ ਉਹ ਲੁੱਟਿਆ ਹੋਇਆ ਦਿਖਾਈ ਦੇ ਰਿਹਾ ਮਾਲਵਿੰਦਰ ਕੰਗ ਕਹਿ ਰਿਹਾ ਕਿ ਜਿਹੜੇ ਪੁਰਾਣੇ ਵਿਦਿਆਰਥੀ ਨੇ ਅਤੇ ਨਵੇਂ ਵਿਦਿਆਰਥੀ ਨੇ ਸਾਰੇ ਇਸ ਦੇ ਹੱਕ ਵਿੱਚ ਆਉਣਾ ਤੇ ਆ ਕੇ ਜ਼ੋਰਦਾਰ ਪ੍ਰਦਰਸ਼ਨ ਕਰਨ ਤੇ ਜਿਹੜਾ ਕੇਂਦਰ ਦੀ ਭਾਜਪਾ ਸਰਕਾਰ ਹੈ ਜਿਹੜੀ ਉਹ ਪੰਜਾਬ ਦੇ ਹੱਕਾਂ ਉੱਤੇ ਡਾਕਾ ਮਾਰ ਰਹੀ ਆ ਅਸੀਂ ਇਸ ਤਰ੍ਹਾਂ ਬਰਦਾਸ਼ਤ ਨਹੀਂ ਕਰ ਸਕਦੇ ਤੇ ਜਿਹੜਾ ਪੀਯੂ ਆ ਉਹ ਪੰਜਾਬ ਲਈ ਵੀ ਉਨਾ ਹੀ ਅਹਿਮ ਹੈ ਅਤੇ ਅਸੀਂ ਇੱਥੇ ਪੜੇ ਹੋਏ ਆ ਅਸੀਂ ਇਸ ਤਰ੍ਹਾਂ ਇਸ ਨੂੰ ਲੁੱਟਿਆ ਹੋਇਆ ਨਹੀਂ ਦੇਖ ਸਕਦੇ ਅਤੇ ਮਾਲਵਿੰਦਰ ਕੰਗ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਰਹੇ ਨੇ ਅੱਜ ਵਿਦਿਆਰਥੀਆਂ ਦੇ ਨਾਲ ਉਹ ਵੀ ਪ੍ਰਦਰਸ਼ਨ ਕਰਨਗੇ ਕੀ ਕਹਿਣਾ ਮਾਲਵਿੰਦਰ ਕੰਗ ਦਾ ਉਹ ਤੁਹਾਨੂੰ ਦਿਖਾਉਂਦੇ ਆ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਔਰ ਸਿੰਡੀਕੇਟ ਨੂੰ ਸੀਮਿਤ ਕਰਕੇ ਜਿਸ ਚੋਰ ਮੋਰੀ ਦੇ ਰਾਹੀ ਸਾਜ਼ਿਸ਼ ਦੇ ਰਾਹੀ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਤੇ ਹੱਥੋਂ ਖੋਣਾ ਚਾਹੁੰਦੀ ਹੈ ਜਾਂ ਪੰਜਾਬ ਯੂਨੀਵਰਸਿਟੀ ਤੇ ਕਾਬਜ ਹੋਣਾ ਚਾਹੁੰਦੀ ਹੈ ਉਹਦੇ ਖਿਲਾਫ ਪੰਜਾਬ ਯੂਨੀਵਰਸਿਟੀ ਦੇ ਹੀ ਨਹੀਂ ਪੰਜਾਬ ਦੇ तमाम ਜਿਹੜੇ ਲੋਕ ਐ ਜਿਹੜੇ ਪੰਜਾਬਦਰਦੀ ਲੋਕ ਐ ਉਹ ਇਹਦੇ ਖਿਲਾਫ ਐ ਔਰ ਪੰਜਾਬ ਯੂਨੀਵਰਸਿਟੀ ਕੈਂਪਸ 'ਚ ਵੀ ਵਿਦਿਆਰਥੀਆਂ ਨੇ ਇਹਦੇ ਖਿਲਾਫ ਜਿਹੜਾ ਐਜੀਟੇਸ਼ਨ ਸ਼ੁਰੂ ਕੀਤਾ ਹੈ ਜਿਹੜਾ ਡੈਮੋਕਰੈtic ਪ੍ਰੋਟੈਸਟ ਸ਼ੁਰੂ ਕੀਤਾ ਆ ਉਹਦੀ ਹਿਮਾਇਤ ਕਰਨ ਵਾਸਤੇ ਔਰ ਉਹਨਾਂ ਦੀ ਇਸ ਲੜਾਈ ਵਿੱਚ ਹਿੱਸਾ ਪਾਉਣ ਲਈ ਅੱਜ ਮੈਂ 12:30 ਵਜੇ ਪੰਜਾਬ ਯੂਨੀਵਰਸਿਟੀ ਕੈਂਪਸ ਜਾਊਂਗਾ ਔਰ ਮੈਂ মিডিਆ ਦੇ ਰਾਹੀਂ ਸਾਰੇ ਪੰਜਾਬ 'ਚ ਬੈਠੇ ਸਾਥੀਆਂ ਨੂੰ ਚਾਹੇ ਕ੍ਰਾਸ ਦਾ ਪਾਰਟੀ ਲਾਈਨ ਜਿਹੜੇ ਪੁਰਾਣੇ ਵਿਦਿਆਰਥੀ ਰਹੇ ਨੇ ਪੰਜਾਬ ਯੂਨੀਵਰਸਿਟੀ ਦੇ ਉਹਨਾਂ ਨੂੰ ਬੇਨਤੀ ਕਰਾਂ ਕਿ ਅੱਜ ਜ਼ਰੂਰਤ ਹੈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਲੋੜ ਹੈ ਪੰਜਾਬ ਯੂਨੀਵਰਸਿਟੀ ਦੇ ਡੈਮੋਕਰੈਟਿਕ ਸੈਟਅਪ ਨੂੰ ਬਚਾਉਣ ਦੀ ਲੋੜ ਹੈ ਪੰਜਾਬ ਯੂਨੀਵਰਸਿਟੀ ਸੈਨੇਟਰ ਸਿੰਡੀਕੇਟ ਨੂੰ ਬਚਾਉਣ ਦੀ ਲੋੜ ਹੈ ਸਭ ਤੋਂ ਜ਼ਰੂਰੀ ਗੱਲ ਹੈ ਵੀ ਜੇ ਅੱਜ ਆਪਾਂ ਇਕੱਠੇ ਹਣਾ ਹੋਏ ਤੇ ਸਾਡੀ ਇਹ ਹੈਰੀਟੇਜ ਵਿਰਾਸਤ ਜਿਹੜੀ ਹੈ ਇਹ ਸਾਡੇ ਹੱਥੋਂ ਨਿਕਲ ਜਾਣੀ ਹੈ ਕਿਉਂਕਿ ਕੇਂਦਰ ਦੀ ਭਾਜਪਾ ਸਰਕਾਰ ਲਗਾਤਾਰ ਸਾਡੀਆਂ ਸੰਸਥਾਵਾਂ ਤੇ ਕਾਬਜ਼ ਹੋਣ ਲਈ ਤਤਪਾਰ ਹੈ ਕੋਈ ਇੱਕ ਵਾਰ ਫਿਰ ਸਾਰੇ ਜਾਣੇ ਇਕੱਠੇ ਹੋਈਏ ਔਰ ਪੰਜਾਬ ਯੂਨੀਵਰਸਿਟੀ ਦੀ ਇਸ ਇਤਿਹਾਸਿਕ ਵਿਰਾਸਤ ਨੂੰ ਪੰਜਾਬ ਯੂਨੀਵਰਸਿਟੀ ਸੈਨੇਟ ਔਰ ਸਿੰਡੀਕੇਟ ਤੋਂ ਬਚਾਉਣ ਦੀ ਲੜਾਈ ਚ ਆਪਣਾ ਹਿੱਸਾ ਪਾਇਆ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਔਰ ਸਿੰਡੀਕੇਟ ਨੂੰ ਸੀਮਿਤ ਕਰਕੇ ਜਿਸ ਚੋਰ ਮੋਰੀ ਦੇ ਰਾਹੀ ਸਾਜ਼ਿਸ਼ ਦੇ ਰਾਹੀ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਤੇ ਹੱਥੋਂ ਖੋਣਾ ਚਾਹੁੰਦੀ ਹੈ। ਜਾਂ ਪੰਜਾਬ ਯੂਨੀਵਰਸਿਟੀ ਤੇ ਕਾਬਜ ਹੋਣਾ ਚਾਹੁੰਦੀ ਹੈ। ਉਹਦੇ ਖਿਲਾਫ ਪੰਜਾਬ ਯੂਨੀਵਰਸਿਟੀ ਦੇ ਹੀ ਨਹੀਂ ਪੰਜਾਬ ਦੇ तमाम ਜਿਹੜੇ ਲੋਕ ਐ ਜਿਹੜੇ ਪੰਜਾਬਦਰਦੀ ਲੋਕ ਐ ਉਹ ਇਹਦੇ ਖਿਲਾਫ ਐ ਔਰ ਪੰਜਾਬ ਯੂਨੀਵਰਸਿਟੀ ਕੈਂਪਸ 'ਚ ਵੀ ਵਿਦਿਆਰਥੀਆਂ ਨੇ ਇਹਦੇ ਖਿਲਾਫ ਜਿਹੜਾ ਐਜੀਟੇਸ਼ਨ ਸ਼ੁਰੂ ਕੀਤਾ ਐ ਜਿਹੜਾ ਡੈਮੋਕਰੈਟਿਕ ਪ੍ਰੋਟੈਸਟ ਸ਼ੁਰੂ ਕੀਤਾ ਆ ਉਹਦੀ ਹਮਾਇਤ ਕਰਨ ਵਾਸਤੇ ਔਰ ਉਹਨਾਂ ਦੀ ਇਸ ਲੜਾਈ 'ਚ ਹਿੱਸਾ ਪਾਉਣ ਲਈ ਅੱਜ ਮੈਂ 12:30 ਵਜੇ ਪੰਜਾਬ ਯੂਨੀਵਰਸਿਟੀ ਕੈਂਪਸ ਜਾਊਂਗਾ ਔਰ ਮੈਂ মিডিਆ ਦਾ ਰਾਹੀਂ ਸਾਰੇ ਪੰਜਾਬ ਚ ਬੈਠੇ ਸਾਥੀਆਂ ਨੂੰ ਚਾਹਿਆ ਕ੍ਰੋਸ ਦਾ ਪਾਰਟੀ ਲਾਈਨ ਜਿਹੜੇ ਪੁਰਾਣੇ ਵਿਦਿਆਰਥੀ ਰਹੇ ਨੇ ਪੰਜਾਬ ਯੂਨੀਵਰਸਿਟੀ ਦੇ ਉਹਨਾਂ ਨੂੰ ਬੇਨਤੀ ਕਰਾਂ ਕਿ ਅੱਜ ਜ਼ਰੂਰਤ ਹੈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਲੋੜ ਹੈ ਪੰਜਾਬ ਯੂਨੀਵਰਸਿਟੀ ਦੇ ਡੈਮੋਕ੍ਰੈਟਿਕ ਸੈਟਅਪ ਨੂੰ ਬਚਾਉਣ ਦੀ ਲੋੜ ਹੈ ਪੰਜਾਬ ਯੂਨੀਵਰਸਿਟੀ ਸੈਨੇਟਰ ਸਿੰਡੀਕੇਟ ਨੂੰ ਬਚਾਉਣ ਦੀ ਲੋੜ ਹੈ ਸਭ ਤੋਂ ਜ਼ਰੂਰੀ ਗੱਲ ਹੈ ਵੀ ਜੇ ਅੱਜ ਆਪਾਂ ਇਕੱਠੇ ਨਾ ਹੋਏ ਤੇ ਸਾਡੀ ਇਹ ਹੈਰੀਟੇਜ ਵਿਰਾਸਤ ਜਿਹੜੀ ਹੈ ਇਹ ਸਾਡੇ ਹੱਥੋਂ ਨਿਕਲ ਜਾਣੀ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਲਗਾਤਾਰ ਸਾਡੀਆਂ ਸੰਸਥਾਵਾਂ ਤੇ ਕਾਬਜ ਹੋਣ ਲਈ ਤਤਪਾਰ ਹੈ। ਉਹ ਇੱਕ ਵਾਰ ਫਿਰ ਸਾਰੇ ਜਾਣੇ ਇਕੱਠੇ ਹੋਈ ਹੈ ਔਰ ਪੰਜਾਬ ਯੂਨੀਵਰਸਿਟੀ ਦੀ ਇਸ ਇਤਿਹਾਸਿਕ ਵਿਰਾਸਤ ਨੂੰ ਪੰਜਾਬ ਯੂਨੀਵਰਸਿਟੀ ਸੈਨੇਟ ਔਰ ਇੰਡੀਕੇਟ ਤੋਂ ਬਚਾਉਣ ਦੀ ਲੜਾਈ ਚ ਆਪਣਾ ਹਿੱਸਾ ਪਾਇਆ।